ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਗਰਮੀ ਬਹੁਤ ਜ਼ਿਆਦਾ ਹੈ ਵੀਰੇ, ਗਰਮੀ ਨੇ ਬੁਰਾ ਹਾਲ ਕਰ ਰੱਖਿਆ। ਮੈਨੂੰ ਤਾਂ ਗਰਮੀ ਤੋਂ ਬਹੁਤ ਜ਼ਿਆਦਾ ਡਰਦੀ ਹਾਂ, ਬਹੁਤ ਜ਼ਿਆਦਾ, ਕਿਉਂਕਿ ਜਦੋਂ ਜਿਹੜਾ ਬੰਦਾ ਮੈਡੀਸਨ ਖਾਂਦਾ ਨਾ, ਉਹਨੂੰ ਜਿਹੜੀਆਂ ਦਵਾਈਆਂ ਦੀ ਗਰਮੈਸ਼ ਬਾਹਲੀ ਹੁੰਦੀ ਹੈ ਤੇ ਉਹ ਬੰਦੇ ਦੀਆਂ ਚੀਕਾਂ ਹੀ ਕਢਾ ਦਿੰਦੀ ਹੈ ਗਰਮੀ। ਮੇਰੀਆਂ ਤਾਂ ਆਪ ਨਿਕਲੀਆਂ ਪਈਆਂ। ਹਜੇ ਤਾਂ ਗਰਮੀ 44 45 ਪਤਾ ਨਹੀਂ ਦੀਪੂ ਦੱਸਦਾ ਸੀ ਤਾਪਮਾਨ, ਤੇ ਮੇਰਾ ਤਾਂ ਬੁਰਾ ਹਾਲ ਹੈ, ਮੇਰੇ ਤੋਂ ਝੱਲੀ ਨਹੀਂ ਜਾਂਦੀ ਗਰਮੀ। ਸੋ ਹੁਣ ਅਸੀਂ ਤਾਂ ਮਾਂ ਪੁੱਤਾਂ ਨੇ ਇਹੀ ਡਿਸਾਈਡ ਕੀਤਾ ਵੀ ਆਪਾਂ ਗਰਮੀ ਗਰਮੀ ਖਾਲੀ ਪੇਟ ਗੂੰਦ ਕਤੀਰਾ ਪੀਆ ਕਰਾਂਗੇ, ਕਿਉਂਕਿ ਗਰਮੈਸ਼ ਬਾਹਲੀ ਹੈ ਜੀ। ਗਰਮੀ ਦੀਪੂ ਵੀ ਨਹੀਂ ਕੱਟਦਾ, ਮੈਂ ਵੀ ਨਹੀਂ ਕੱਟਦੀ। ਅਸੀਂ ਸੋਚਿਆ ਵੀ ਆਥਣੇ ਗੂੰਦ ਕਤੀਰਾ ਭਿਉਂਦਿਆ ਕਰਾਂਗੇ ਤੇ ਸੁਬਾਹ ਉੱਠ ਕੇ ਨਿੰਬੂ ਬਾੜਾ ਵਿੱਚ ਨਿੰਬੂ ਨਿਚੋੜ ਕੇ ਤੇ ਮੇਰੇ ਵਾਲੇ 'ਚ ਦੀਪੂ ਉਹ ਪਾ ਦਿਆ ਕਰੂਗਾ, ਵੀ ਇਕੱਲਾ ਨਿੰਬੂ, ਆਪਦੇ ਲਈ 'ਚ ਮਾੜੀ ਮੋਟੀ ਸ਼ੱਕਰ ਪਾ ਲਿਆ ਕਰੂਗਾ। ਦੀਪੂ ਦੁੱਧ ਸਾਂਭ ਕੇ ਹਟਿਆ, ਇਹਨੂੰ ਠੰਡਾ ਠੰਡਾ ਦੁੱਧ ਪੀਣਾ ਬਾਹਲਾ ਵਧੀਆ ਲੱਗਦਾ। ਇਹ ਫੜ ਲਈ ਨਾ ਚੋਰੀ, ਬਿੱਲੀ ਵਾਂਗੂ ਚੋਰੀ ਮੰਡਿਆ ਪਿਆ ਸੀ, ਤਾਂ ਮੈਂ ਇਹਨੂੰ ਮੂੰਹ ਲਾਈ ਬੈਠਾ ਸੀ। ਮੈਨੂੰ ਪਤਾ ਸੀ, ਮੈਂ ਕਿਹਾ ਖੜਕਾ ਕਰੀ ਜਾਂਦਾ, ਦੁੱਧ ਸਾਂਭੀ ਜਾਂਦਾ। ਉਹਦੇ ਹੁਣ ਮੇਰੇ ਆੜੂ ਅੜ ਗਏ,
ਠੰਡਾ ਠੰਡਾ ਵਧੀਆ ਲੱਗਦਾ।
ਹੁਣ ਮੇਰੇ ਆੜੂ ਅੜ ਗਏ ਵਿਚਾਰੇ, ਉਹਨਾਂ ਨੂੰ ਦੇਊ ਧੂਪ।
ਕਿਵੇਂ ਹੋ?
ਬੋਲਣਾ ਨਹੀਂ ਦੀਪੂ?
ਨਾ ਨਾ, ਪੇਟ ਪੂਜਾ ਕਰੀ ਨਾ ਗਰਮੀ ਦੇ ਵਿੱਚ।
ਦੀ ਪੱਖਾ ਹੀ ਛੱਡ ਦੇ, ਜੇ ਕੂਲਰ ਛੱਡਦਾ ਪੁੱਤ, ਗਾਹਾ ਹਵਾ ਵਾਲੀ ਆਊ। ਬਹੁਤ ਗਰਮੀ ਹੈ ਜੀ, ਮੇਰਾ ਤਾਂ ਬੁਰਾ ਹਾਲ ਹੈ। ਮੇਰਾ ਤਾਂ ਇੱਕ ਸੱਚ ਮੈਂ ਤੁਹਾਨੂੰ ਸਾਰਿਆਂ ਨੂੰ ਪੁੱਛਦੀ ਹਾਂ, ਮੈਂ ਹੋਰਾਂ ਨੂੰ ਇਲਾਜ ਦੱਸਦੀ ਹਾਂ, ਅੱਜ ਮੈਂ ਇੱਕ ਆਪ ਇਲਾਜ ਪੁੱਛਦੀ ਹਾਂ। ਜਿਹੜੀ ਧਰਨ ਆ ਨਾ ਜੀ, ਮੇਰੇ ਧਰਨ ਬਾਹਲੀ ਪੱਕਦੀ ਆ। ਜੇ ਕਿਸੇ ਨੂੰ ਧਰਨ ਦਾ ਵੀ ਮੈਂ ਢਿੱਡ ਦਾ ਮਿਲਾ ਕੇ ਧਰਨ ਕਢਾ ਨਹੀਂ ਸਕਦੀ, ਮੇਰੇ ਆਪਰੇਸ਼ਨ ਵਾਲੇ ਹੋਏ ਆ ਜੀ, ਕਿਉਂਕਿ ਢਿੱਡ ਮਿਲਾਉਣ ਨਾਲ ਸੋਜ ਆ ਸਕਦੀ ਹੈ ਪੇਟ ਨੂੰ। ਤਾਂ ਜੇ ਕੋਈ ਵੀ ਸੌਖੇ ਤਰੀਕੇ ਨਾਲ ਧਰਨ ਨਿਕਲਦੀ ਹੋਵੇ ਬਿਨਾਂ ਮਸਲੇ ਢਿੱਡ, ਤਾਂ ਮੈਨੂੰ ਜ਼ਰੂਰ ਦੱਸਿਓ। ਮੇਰੀ ਧਰਨ ਬਹੁਤ ਪੱਕਦੀ ਹੈ। ਮੇਰੀ ਧਰਨ ਨਾ ਇੱਕ ਬੁੜੀ ਕੱਢਦੀ ਹੁੰਦੀ ਸੀ, ਲਾਭੋ ਸੀ ਉਹਦਾ ਨਾਂ, ਅਤੇ ਉਹ ਮੌੜ ਮੰਡੀ 'ਚੋਂ ਵਗ ਗਈ, ਉਹ ਆਪਦੀ ਬੇਟੀ ਕੋਲ ਰਹਿ ਰਹੀ ਹੈ। ਅਤੇ ਜੇ ਉਹ ਹੁੰਦੀ ਤਾਂ ਉਹਦੀ ਕੱਢ ਦਿੰਦੀ, ਉਹ ਪਤਾ ਨਹੀਂ ਕਿਵੇਂ ਜੇ ਕੱਢਦੀ ਹੈ ਇੱਥੇ। ਆਹ ਧਰਨ ਨੇ ਮੈਨੂੰ ਬਹੁਤ ਪਰੇਸ਼ਾਨ ਕੀਤਾ, ਹਫ਼ਤਾ ਹੋ ਚੱਲਿਆ, ਨਾ ਤਾਂ ਮੈਨੂੰ ਭੁੱਖ ਲੱਗਦੀ ਹੈ ਕਿਉਂਕਿ ਧਰਨ ਪੱਕੀ ਪਈ ਹੈ ਜੀ, ਕਾਲਜਾ ਕੱਸਿਆ ਕੱਸਿਆ ਰਹਿੰਦਾ, ਅਤੇ ਨਾ ਮੈਂ ਰੋਟੀ ਖਾਂਦੀ ਹਾਂ, ਬਸ ਕਿਤੇ ਥੋੜ੍ਹਾ ਜਿਹਾ ਐਪਲ ਖਾ ਲਿਆ, ਕਿਤੇ ਆਲੂ। ਵੈਸੇ ਮੈਨੂੰ ਇਹ ਚੀਜ਼ਾਂ ਚੰਗੀਆਂ ਲੱਗਦੀਆਂ, ਕਿਉਂਕਿ ਮੈਨੂੰ ਗਰਮੀ 'ਚ ਨਾ ਬੜਾ ਡਰ ਲੱਗਦਾ ਵੀ ਮੈਂ ਬਿਮਾਰ ਨਾ ਹੋ ਜਾਂ। ਵੀ ਜੇ ਮੈਂ ਗਰਮੀ 'ਚ ਬਿਮਾਰ ਹੋ ਜਾਂ ਤਾਂ ਵੀ ਜਿਵੇਂ ਆਪਾਂ ਕਹਿ ਦਿੰਦੇ ਨਾ ਵੀ ਦਮ ਕਸੀ ਜਿਹੀ ਲੱਗ ਗਈ, ਉਵੇਂ ਲੱਗ ਜਾਂਦੀ ਹੈ ਮੈਨੂੰ।
ਆਪੂ ਮੈਨੂੰ ਦੱਸਦੀ, ਮੈਂ ਪੋਹਾ ਬਣਾਵਾਂਗਾ, ਵਧੀਆ ਕਰਾਰਾ ਜਿਹਾ ਬਣਾਉਣਾ।
ਸਹੀ ਗੱਲ ਆ, ਰੋਟੀ ਮੇਰਾ ਤਾਂ ਖਾਣ ਨੂੰ ਜੀਅ ਨਹੀਂ ਕਰਦਾ, ਪਤਾ ਨਹੀਂ ਕੀ ਹੋਇਆ। ਤੇ ਉਹ ਗਰਮੀ ਗਰਮੀ ਆਪਾਂ ਪੋਹਾ ਖਾ ਲਿਆ ਕਰਾਂਗੇ, ਹਨਾ?
ਪੋਹਾ ਚੌਲਾਂ ਬਣਾਵਾਂਗੇ।
ਹਾਂ, ਕਿਤੇ ਕਿਤੇ ਬਰਾਊਨ ਚੌਲ ਬਣਾ ਲਿਆ ਕਰਾਂਗੇ। ਮੈਂ ਤਾਂ ਵੈਸੇ ਵੀ ਥੋੜ੍ਹੇ ਖਾਂਦੀ ਹਾਂ ਚੌਲ ਬਰਾਊਨ।
ਸੁਬਹ ਚੂਰੀ।
ਸੁਬਹ ਚੂਰੀ, ਕਦੇ ਕਦੇ ਸਬਜ਼ੀ ਬਣਾਇਆ ਕਰਾਂਗੇ ਯਾਰ, ਐ ਨਹੀਂ ਸਰਦਾ।
ਨਾ ਤੁਹਾਡਾ ਸ਼ੂਗਰ ਕੰਟਰੋਲ ਰਹੂਗਾ।
ਕਾਹਦੇ ਨਾਲ? ਉਹਦੇ ਪੇਪਰ ਹੈ ਜੀ, ਉਹ ਲੈ ਕੇ ਮੋਬਾਈਲ ਬਹਿ ਗਿਆ। ਉਹਦੇ ਲਾ ਦੇ ਪੇਪਰ ਚੱਲੀ ਜਾਂਦੇ ਆ। ਤੇ ਮੇਰਾ ਤੁਹਾਨੂੰ ਪਤਾ ਹੀ ਹੈ ਜੀ, ਮੈਂ ਤਾਂ ਕੱਪੜਾ ਵੇਚਣਾ, ਵੀਡੀਓ ਬਣਾਉਣੀ, ਹੌਲੀ ਹੌਲੀ ਘਰ ਦੇ ਕੰਮ ਕਰਨੇ। ਮੈਂ ਤੁਹਾਡੇ ਕੋਲ ਗੱਪ ਨਹੀਂ ਮਾਰਦੀ ਜੀ, ਕੰਮ ਵਾਲੀ ਤਾਂ ਸਾਡੇ ਕੋਈ ਰੱਖੀ ਨਹੀਂ ਹੈਗੀ ਗੀ। ਤੇ ਜੇ ਤਾਂ ਮੇਰੇ ਤੇ ਕਿਤੇ ਝਾੜੂ ਲੱਗ ਜੇ ਤਾਂ ਲੱਗ ਵੀ ਜਾਂਦਾ। ਦੇਖੋ, ਸਾਡੇ ਸਿੰਪਲ ਫਰਸ਼ ਹੈ, ਜੇ ਤਾਂ ਦੂਜੀ ਹੋਵੇ ਨਾ, ਉਹ ਤਾਂ ਉਹ ਰੋਜ਼ ਪੋਚਾ ਭਾਲਦੀ ਹੈ, ਇਹ ਰੋਜ਼ ਪੋਚਾ ਨਹੀਂ ਭਾਲਦੀ ਗੀ। ਇਸੇ ਕਰਕੇ ਮੈਨੂੰ ਉਹ ਫਰਸ਼ ਹਜੇ ਮੈਂ ਲਵਾ ਕੇ ਖੁਸ਼ ਵੀ ਨਹੀਂ, ਕਿਉਂਕਿ ਮੈਥੋਂ ਸਫਾਈ ਨਹੀਂ ਰਹਿੰਦੀ ਜੀ ਤੇ ਗੰਦਗੀ ਮੈਨੂੰ ਪਸੰਦ ਵੀ ਜਮਾਂ ਨਹੀਂ। ਠੀਕ ਆ, ਮੈਥੋਂ ਹੁੰਦਾ ਕੰਮ ਘੱਟ ਆ, ਪਰ ਮੈਨੂੰ ਸਫਾਈ ਬਹੁਤ ਪਸੰਦ ਆ, ਪਰ ਮੈਥੋਂ ਹੁੰਦਾ ਨਹੀਂ। ਦੀਪੂ, ਨਹੁੰ ਘੱਟ ਚੱਬਿਆ ਕਰ, ਪੜ੍ਹਦਾ ਨਹੁੰਆਂ ਤੇ ਜ਼ੋਰ ਲਾ ਦਿੰਦਾ। ਅੱਛਾ, ਹਿੜਕ ਖਾਈ ਜਾਂਦਾ ਸੀ ਆੜੂ ਦੀ, ਮੈਂ ਕਿਤੇ ਨਹੁੰ ਚੱਬੀ ਜਾਂਦਾ।
ਤੇ ਖਾਈ ਜਾਂਦਾ ਸੀ, ਹਿੜਕ ਨਹੀਂ ਆ, ਬੇਇੱਜ਼ਤੀ ਕਰਨ ਲੱਗੇ ਮਿੰਟ ਹੀ ਲਾਉਂਦਾ।
ਤੇ ਬਸ ਜਿੰਨਾ ਤੋਂ ਜਿੰਨਾ ਕੰਮ ਹੁੰਦਾ ਓਨਾ ਕਰ ਲਿਆ ਕਰੋ, ਟਾਈਮ ਪਾਸ ਕਰ ਲਿਆ ਕਰੋ ਵੀਰੇ। ਕਿਸੇ ਦਾ ਕੋਈ ਸਰੀਕਾ ਨਹੀਂ ਹੁੰਦਾ, ਨਾ ਸਰੀਕੇ ਕਰਿਆ ਕਰੋ ਵੀ ਫਲਾਨਾ ਬੰਦਾ ਇਹੋ ਜਿਹਾ ਤੇ ਔਂਕਾ ਉਹੋ ਜਿਹਾ, ਹਨਾ। ਐਂ ਤਾਂ ਫਿਰ ਮੈਨੂੰ ਲੱਗਦਾ ਮੈਂ ਜ਼ਿੰਦਗੀ ਜਿਉਣੀ ਭੁੱਲ ਜਾਂ, ਜੇ ਮੈਂ ਦੇਖਾਂ ਵੀ ਹਾਏ ਮੈਥੋਂ ਤਾਂ ਫਲਾਨਾ ਤਕੜਾ, ਕਿਉਂਕਿ ਹੁਣ ਗਲੀ ਦੇ ਵਿੱਚ ਮੈਥੋਂ ਤਕੜੇ ਵੀ ਰਹਿੰਦੇ ਆ, ਜਾਣੀ ਕਿ ਵੀ ਸਰੀਰ ਬੰਨੀਓ ਉਹ ਅਗਲੇ ਬਿੰਦ 'ਚ ਕੰਮ ਕਰ ਲੈਂਦੇ, ਬਿੰਦ 'ਚ ਫਰਸ਼ਾਂ ਧੋ ਲੈਂਦੇ। ਵੀਰੇ, ਮੈਥੋਂ ਹੁੰਦਾ ਨਹੀਂ। ਮੈਂ ਤਾਂ ਦਮ ਜਿਹਾ ਲੈ ਕੇ ਭਾਂਡੇ ਮਾਂਜ ਕੇ ਆਊਂ, ਦਮ ਜਿਹਾ ਲੈ ਕੇ ਰੋਟੀ ਪਕਾਊਂ, ਕਿਤੇ ਦਾਲ ਬਣਾਊਂ। ਅਸਲ ਵਿੱਚ ਨਾ ਇੱਕ ਅੱਧੀ ਬਿਮਾਰੀ ਹੋਵੇ ਬੰਦੇ ਨੂੰ, ਬੰਦਾ ਗੋਲਦਾ ਨਹੀਂ। ਮੈਨੂੰ ਬਿਮਾਰੀਆਂ ਬਾਹਲੀਆਂ ਕਰਕੇ ਜਿਹੜਾ ਮੇਰਾ ਸਰੀਰ ਆ ਵੀਰੇ, 'ਚ ਤੰਤ ਨਹੀਂ ਹੈਗਾ। ਸਹੀ ਪੁੱਛੋ ਤਾਂ ਹੁਣ ਮੈਨੂੰ ਐਂ ਲੱਗਦਾ ਵੀ ਦੀਪੂ ਵਿਆਹ ਕਰਵਾ ਲਵੇ, ਹਨਾ, ਵੀ ਚਲੋ ਉਹ ਬਾਹਲਾ ਨਹੀਂ, ਚੁੱਲ੍ਹਾ ਚੌਂਕਾ ਤਾਂ ਸਾਂਭੂਗੀ ਨਾ, ਮੈਂ ਕੱਪੜਾ ਲੀੜਾ ਸਾਂਭ ਲਿਆ ਕਰੂੰ। ਹੁਣ ਮੈਨੂੰ ਡਬਲ ਕੰਮ ਹੋ ਜਾਂਦਾ ਜੀ, ਨਾ ਮੈਂ ਕੱਪੜਾ ਸਾਂਭਦੀ ਹਾਂ, ਕਸਟਮਰ ਵੀ ਆਉਂਦੇ ਆ, ਆਉਣਾ ਆਉਣਾ ਹੀ ਅਗਲਿਆਂ ਨੇ ਤਾਂ। ਤੇ ਆਨਲਾਈਨ ਵੀ ਹੁਣ ਜਿਵੇਂ ਆਪਣੇ ਬੁੱਕ ਹੋਏ ਪਏ ਆ, ਤਿੰਨ ਕੁ ਦੇ ਡਰੈਸ ਮੈਂ ਲਿਖਤੇ, ਤਿੰਨ ਕੁ ਦੇ ਦੀਪੂ ਤੋਂ, ਚਾਰ ਦੇ ਦੀਪੂ ਲਿਖੂਗਾ, ਚਾਰ ਹੋਏ ਪਏ ਆ। ਤਾਂ ਇਸ ਕਰਕੇ ਨਾ ਵੀਰੇ ਵੀ ਕਿਸੇ ਦਾ ਸਰੀਕਾ ਨਾ ਕਰਿਆ ਕਰੋ ਵੀ ਫਲਾਨਾ ਇੰਨਾ ਕਰਦਾ, ਆਪਦੇ ਜਿੰਨਾ ਸੋਥੋਂ ਹੁੰਦਾ ਓਨਾ ਕਰਿਆ ਕਰੋ। ਮੈਂ ਨਹੀਂ ਕਹਿੰਦੀ ਵੀ ਜ਼ੋਰ ਲਾ ਕੇ ਕੰਮ ਕਰੋ, ਨਹੀਂ, ਮੈਥੋਂ ਨਹੀਂ ਹੁੰਦਾ, ਮੈਂ ਤੁਹਾਨੂੰ ਕਿਉਂ ਕਵਾਂ। ਹੁਣ ਮੇਰੇ ਵੱਲ ਤਾਂ ਚਾਰ ਤਾਂ ਆਪਰੇਸ਼ਨ ਹੋਏ ਹੋਏ ਆ ਜੀ, ਤਿੰਨ ਚਾਰ ਰੋਗਾਂ ਨਾਲ, ਰੋਗ ਊਂ ਸੀਗੇ, ਉਹਨਾਂ ਨਾਲ ਲੜੀ ਆ, ਤੇ ਸ਼ੂਗਰ ਤਾਂ ਮੈਨੂੰ ਹੁਣ ਵੀ ਹੈਗੀ ਆ, ਪਰ ਆਪਾਂ ਗੋਲਦੇ ਨਹੀਂ। ਆਪਾਂ ਤਾਂ ਰੱਬ ਤੇ ਡੋਰਾਂ, ਜਿੰਨੀ ਜ਼ਿੰਦਗੀ ਦਿੱਤੀ ਆ ਉਹਨੇ ਭੋਗ ਲਾਂਗੇ। ਨਾ ਸ਼ੂਗਰ ਅੱਜ ਮਾਰੇ ਨਾ ਕੱਲ੍ਹ ਮਾਰੇ, ਜਿੱਦੇ ਆ ਲੱਗੀ ਉਹਦੇ ਮਿੰਟ 'ਚ ਹੀ ਤੁਰ ਜਾਂਗੇ, ਕਿਉਂਕਿ ਕੀ ਪਤਾ ਇੱਥੇ ਨਾ ਇੱਥੇ ਬਿਮਾਰੀ ਵਾਲੇ ਦਾ ਪਤਾ ਲੱਗਦਾ, ਨਾ ਬੇਬਿਮਾਰੀ ਵਾਲੇ ਦਾ ਪਤਾ ਲੱਗਦਾ। ਇੱਥੇ ਕੁਛ ਨਹੀਂ ਕਿਸੇ ਨੂੰ ਪਤਾ ਕਦੋਂ ਕੀ ਹੋ ਜਾਣਾ। ਹੁਣ ਤਾਂ ਬਿਮਾਰੀਆਂ ਦੇ ਨਾਂ ਹੀ ਬੱਲੇ ਆ। ਮੈਂ ਤਾਂ ਕਹਿੰਦੀ ਜਿੰਨੀ ਜ਼ਿੰਦਗੀ ਜਿਉਣੀ ਦੀ ਆ, ਟੌਰ ਨਾਲ ਜਿਉ ਲਓ, ਮਰੂ ਮਰੂ ਕਰਕੇ ਕੀ ਹੈ। ਨਾ ਇੱਥੇ ਤੰਦਰੁਸਤ ਦਾ ਪਤਾ ਲੱਗਦਾ, ਨਾ ਕਿਸੇ ਹੋਰ ਦਾ ਪਤਾ ਲੱਗਦਾ। ਤੇ ਇੱਕ ਇਹ ਗੱਲ ਮੇਰੀ ਜ਼ਰੂਰ ਮੰਨਿਓ ਬਾਈ ਬਣੇ, ਤੁਸੀਂ ਮੈਨੂੰ ਜ਼ਰੂਰ ਦੱਸਿਓ, ਮੇਰੀ ਰਿਕੁਐਸਟ ਹੈ ਵੀ ਜਿਹੜਾ ਆਹ ਹੁੰਦਾ ਆਪਣਾ ਧਰਨ ਦਾ ਕੋਈ ਇਲਾਜ ਜ਼ਰੂਰ ਦੱਸਿਓ। ਮੈਂ ਬਹੁਤ ਤੰਗ ਹੈ ਧਰਨ ਤੋਂ, ਬੜਾ ਤਪਾਇਆ ਇਹਨੇ। ਭੁੱਖ ਤਾਂ ਮੈਨੂੰ ਹੁਣ ਵੈਸੇ ਨਹੀਂ ਲੱਗਦੀ ਗੀ। ਪਰਸੋਂ ਖਾਧੀ ਨਹੀਂ ਰੋਟੀ ਜੀ, ਕੱਲ੍ਹ ਸਵੇਰੇ ਮੈਂ ਨਹੀਂ ਖਾਧੀ, ਸ਼ਾਮ ਨੂੰ ਇੱਕ ਰੋਟੀ ਖਾਧੀ ਸੀ ਕਿਉਂਕਿ ਦੀਪੂ ਰਾਜੇ ਨੇ ਬਣਾਈ ਸੀ ਸਬਜ਼ੀ। ਉਹ ਉੱਧਰੋਂ ਕਸਟਮਰ ਆ ਗਏ, ਉੱਧਰੋਂ ਮੈਂ ਚੁੱਲ੍ਹੇ 'ਤੇ ਪਤੀਲੀ ਰੱਖੀ ਕੱਦੂ ਬਣਾਉਣ ਨੂੰ ਜੀ। ਮੈਂ ਇਹਨੂੰ ਕਹਿ ਤਾ, ਮੈਂ ਕਿਹਾ ਤੂੰ ਲਸਣ ਅਤੇ ਗੰਢੇ ਤੜਕ ਲੈ, ਇੰਨੇ ਮੈਂ ਆਉਣੀ ਆ। ਮਾਂ ਦੇ ਸ਼ੇਰ ਨੇ ਲਸਣ ਦਾ ਧੂੰਆਂ ਕੱਢਤਾ, ਲਸਣ ਕਾਲੀ ਕਰਤੀ, ਜੀਰਾ ਕਾਲਾ ਕਰਤਾ, ਵਿੱਚ ਪਾ ਲਏ ਗੰਢੇ। ਉਹ ਦਾਲ ਇਹਨੇ ਬਣਾਤੀ ਕੌੜੀ। ਇੱਕ ਤਾਂ ਮਨ ਊਂ ਨਹੀਂ ਸੀ ਠੀਕ, ਆਪ ਤਾਂ ਇਹ ਖਾ ਗਿਆ, ਪਤਾ ਨਹੀਂ ਕੱਚਾ ਜਿਹਾ ਹੁੰਦਾ ਖਾ ਗਿਆ ਵੀ ਮੰਮੀ ਆਖੂ, ਪਰ ਸਬਜ਼ੀ ਨਹੀਂ ਹੱਲੀ, ਡਬੋ ਡਬੋ ਹੀ ਖਾਧੀ ਇਹਨੇ ਵੀ। ਅਤੇ ਮੈਂ ਵੀ ਆਖਿਆ, ਮੈਂ ਕਿਹਾ ਭਰਾਵਾ ਸਬਜ਼ੀ ਦਾ ਰੰਗ ਦੱਸਦਾ, ਵੱਢਤਾ ਤੂੰ ਤਾਂ ਫਾਹਾ। ਕਹਿੰਦਾ ਸੇਕ ਵੱਧ ਲੱਗ ਗਿਆ। ਵੈਸੇ ਕੰਮ ਤਾਂ ਸਿੱਖਣੇ ਚਾਹੀਦੇ ਆ। ਮੈਂ ਤੈਨੂੰ ਕਹਿ ਦਿੰਦੀ ਹਾਂ ਭਈ ਆਪਦਾ ਕੰਮ ਥੋੜ੍ਹਾ ਬਹੁਤਾ ਦੀਪੂ ਸਿੱਖ ਲਿਆ ਕਰ ਵੀਰੇ, ਕਿਤੇ ਲੋੜ ਪੈ ਜਾਂਦੀ ਹੈ। ਅੱਗੇ ਰਿਵਾਜ ਹੁੰਦਾ ਸੀ, ਕੋਈ ਭੈਣ ਭਰਾ ਬਿਮਾਰ ਹੋ ਜਾਂਦਾ, ਦੂਜਾ ਭੈਣ ਭਰਾ ਉਹਦਾ ਟਾਈਮ ਪਾਸ ਕਰ ਦਿੰਦਾ ਸੀ, ਰੋਟੀ ਪਾਣੀ ਪਕਾ ਕੇ ਵੀ ਦੇ ਦਿੰਦਾ ਸੀ। ਹੁਣ ਤਾਂ ਪਤਾ ਨਹੀਂ ਭਈ ਦੁਨੀਆ 'ਚ ਤੰਤ ਨਹੀਂ ਰਿਹਾ, ਪਤਾ ਨਹੀਂ ਕੀ ਹੋਇਆ ਹੁਣ। ਹਰ ਇੱਕ ਬੰਦਾ ਕਹਿੰਦਾ ਮੈਂ ਤਾਂ ਆਪਦੀ ਮਸਾਂ ਪੱਕਦੀ ਹੈ, ਮੈਂ ਤੁਹਾਡੀ ਕਿੱਥੋਂ ਪਕਾ ਦੂੰ, ਹੈ ਨਾ। ਇਸ ਕਰਕੇ ਮੈਂ ਤਾਂ ਦੀਪੂ ਨੂੰ ਕਹਿਣੀ ਹੁੰਦੀ ਹਾਂ, ਦੀਪੂ ਕਾਫੀ ਕੁਛ ਬਣਾਉਣ ਜਾਣਦਾ, ਜਿਵੇਂ ਪੋਹਾ ਬਣਾ ਲੈਂਦਾ, ਚੌਲ ਬਣਾ ਲੈਂਦਾ, ਪਰੌਂਠੇ ਵੀ ਬਣਾ ਲੈਂਦਾ, ਸਬਜ਼ੀ ਥੋੜ੍ਹੀ ਜਿਹੀ ਘੱਟ ਬਣਾਉਣੀ ਆਉਂਦੀ ਇਹਨੂੰ, ਅਤੇ ਆਹ ਸੈਂਡਵਿਚ ਵੀ ਬਣਾ ਲੈਂਦਾ ਮੇਰੇ ਵਾਸਤੇ ਸਬਜ਼ੀਆਂ ਸੁਬਜ਼ੀਆਂ ਪਾ ਕੇ। ਬਾਕੀ ਇਹ ਥੋੜ੍ਹਾ ਜਿਹਾ ਵੀ ਘਰ ਹੀ ਵੱਧ ਆਪਦੇ ਹੱਥਾਂ ਦਾ ਬਣਿਆ ਖਾ ਕੇ ਖੁਸ਼ ਹੈ। ਅਤੇ ਮੇਰਾ ਸੁਭਾਅ ਵੀ ਉਵੇਂ ਆ, ਦੀਪੂ ਦਾ ਵੀ ਉਵੇਂ, ਵੀ ਅਸੀਂ ਕਿਸੇ ਨੂੰ ਸਵਾਲ ਪਾ ਕੇ ਹੈ ਵੀ ਨਹੀਂ ਖੁਸ਼। ਸਾਨੂੰ ਐਂ ਲੱਗਦਾ ਵੀ ਜੇ ਕੱਲ੍ਹ ਨੂੰ ਅਗਲੇ ਨੇ ਸਾਨੂੰ ਸਵਾਲ ਪਾਤਾ, ਸਾਥੋਂ ਹੋਣਾ ਨਹੀਂ, ਫਿਰ ਅਗਲਾ ਆਖੂ ਸਾਥੋਂ ਤਾਂ ਪਕਾ ਕੇ ਖਾ ਲਈਆਂ, ਆਪਣੀ ਦਿੱਤੀਆਂ। ਅੱਜ ਕੱਲ੍ਹ ਬੀੜੀ ਭਾਲਦੇ ਬੇਟੇ ਲੋਕ। ਅਤੇ ਅੱਜ ਮੇਰਾ ਧਰਨ ਨੇ ਬੁਰਾ ਹਾਲ ਕਰਿਆ ਪਿਆ ਜੀ। ਇੱਕ ਪਾਰਸਲ ਲਾਉਣ ਮੈਨੂੰ ਦੋ ਕਿਲੋ 2.5 ਕਿਲੋਮੀਟਰ ਜਾਣਾ ਪੈਂਦਾ। ਗਰਮੀ ਬਹੁਤ ਹੈ ਜੀ, ਬੁਰਾ ਹਾਲ ਹੋ ਜਾਂਦਾ। ਜੇ ਮੈਂ ਛਤਰੀ ਲੈ ਕੇ ਜਾਂਦੀ ਹਾਂ ਤਾਂ ਮੈਨੂੰ ਐਂ ਲੱਗਦਾ ਲੋਕ ਐਂ ਕਹਿਣਗੇ ਫੁਕਰੀ ਹੈ ਇਹ, ਕੀ ਕਰੇ ਬੰਦਾ, ਕਿਸੇ ਪਾਸੇ ਨਹੀਂ ਜਾ ਸਕਦਾ, ਕਿਉਂਕਿ ਜੇ ਊਂ ਜਾਂਦੀ ਹਾਂ ਤੁਰ ਕੇ ਤਾਂ ਹਜਲਾ ਪੁੱਗ ਜਾਂਦਾ ਜੀ, ਅਤੇ ਜੇ ਛਤਰੀ ਛੁਤਰੀ ਲੈਂਦੇ ਅਗਲਾ ਆਖੂ ਇਹਨੂੰ ਲਹਿੰਦੀ ਧੁੱਪ ਲੱਗਦੀ ਹੈ। ਪਰ ਮੈਥੋਂ ਸੱਚੀ ਧੁੱਪ ਨਹੀਂ ਝੱਲੀ ਦੀ। ਪਹਿਲਾਂ ਕੋਈ ਧੁੱਪ ਧੱਪ ਦਾ ਚੱਕਰ ਨਹੀਂ ਸੀ, ਬਥੇਰੇ ਨਰਮੇ ਚੁਗੇ ਆ, ਬਥੇਰੀਆਂ ਕਣਕਾਂ ਵੱਢੀਆਂ, ਸਾਰੇ ਕੰਮ ਕੀਤੇ, ਬਥੇਰੇ ਪਸ਼ੂ ਸਾਂਭੇ, ਐਂ ਨਹੀਂ ਸੀ ਪਤਾ ਧੁੱਪ ਛਾਂ ਹੁੰਦੀ ਕੀ ਆ। ਪੱਖਾ ਲਾ ਕੇ ਊਂ ਪੈ ਜਾਂਦੇ। ਹੁਣ ਤਾਂ ਏਸੀਆਂ ਦੇ ਵਿੱਚ ਵੀ ਐਂ ਲੱਗਦਾ ਵੀ ਗਰਮੀ ਲੱਗਦੀ ਹੈ। ਉਦੋਂ ਆਮ ਦਾਤੀਆਂ ਵਾਲੇ ਪੱਖੇ ਹੁੰਦੇ, ਉਹ ਲਾ ਕੇ ਵੀ ਪੈ ਜਾਂਦੇ, ਕੋਈ ਗਰਮੀ ਗੁਰਮੀ ਦਾ ਪਤਾ ਨਹੀਂ ਸੀਗਾ ਲੱਗਦਾ। ਅਤੇ ਪਰ ਹੁਣ ਸਰੀਰ ਇਹੋ ਜਿਹਾ ਹੋ ਗਿਆ ਵੀਰੇ, ਹੁਣ ਨਹੀਂ ਗਰਮੀ ਕੱਟੀ ਜਾਂਦੀ। ਹੁਣ ਤਾਂ ਮੈਨੂੰ ਗਰਮੀ ਤੋਂ ਹੀ ਡਰ ਲੱਗੀ ਜਾਂਦਾ। ਦੀਪੂ ਕਹਿੰਦਾ ਪਰਸੋਂ 45 ਹੋਊਗਾ, ਚੌਥੇ 46 ਹੋਊਗਾ। ਮੇਰੇ ਤਾਂ ਦੇਖ ਕੇ ਮੈਂ ਤਾਂ ਡਰ ਲੱਗੀ ਜਾਂਦਾ ਵੀ ਹਾਏ ਇੰਨੀ ਗਰਮੀ ਮੈਂ ਕਿਵੇਂ ਕੱਟੂੰਗੀ। ਅਤੇ ਨਾ ਮੇਰਾ ਗਰਮੀ 'ਚ ਕੁਛ ਖਾਣ ਨੂੰ ਜੀਅ ਕਰਦਾ ਜੀ। ਜਿਹੜਾ ਸਰੀਰ ਹੈ ਜੀ ਨਾ ਮੇਰਾ, ਇਹਨੇ ਰੋਗ ਬਾਹਲੇ ਝੱਲੇ ਆ, ਲਿਫਾਫੇ ਵਰਗਾ ਸਰੀਰ ਆ ਮੇਰਾ। ਵੀ ਜ਼ਿਆਦਾ ਇਹ ਆਪਾਂ ਕਹਿ ਦਈਏ ਵੀ ਜ਼ਿਆਦਾ ਤਰੇੜ ਝੱਲਣ ਵਾਲਾ ਹੈ ਨਹੀਂ, ਕਣਚ ਦੇ ਗਲਾਸ ਵਰਗਾ ਸਰੀਰ ਹੈ ਜੀ ਮੇਰਾ। ਬਸ ਤੁਰੀ ਫਿਰਦੀ ਹਾਂ ਜੀ, ਰੋੜਾ ਜਿਹਾ ਰੋੜਦੀ ਤੁਰੀ ਫਿਰਦੀ ਹਾਂ। ਬੱਚਿਆਂ ਨੂੰ ਇਹ ਹੌਸਲਾ ਵੀ ਸਾਡੀ ਮਾਂ ਹੈਗੀ ਆ, ਮੈਨੂੰ ਇਹ ਹੌਸਲਾ ਵੀ ਚੱਲ ਬੱਚੇ ਕਰੀ ਜਾਂਦੇ ਆ, ਦੀਪੂ ਆਪਦਾ ਲਾ ਕਰੀ ਜਾਂਦਾ, ਬੇਟੀ ਜੋਬ ਕਰੀ ਜਾਂਦੀ ਆ, ਆਪ ਕਰ ਲਈਦਾ ਰੋਟੀ ਜੋਗਰਾ। ਅਤੇ ਨਾ ਤਾਂ ਵੀਰੇ ਅਸੀਂ ਬਾਹਲੇ ਤਕੜੇ ਹਾਂ ਅਤੇ ਨਾ ਹੀ ਅਸੀਂ ਬਾਹਲੇ ਗਰੀਬ ਹਾਂ, ਬਸ ਮੀਡੀਅਮ ਜਿਹੇ ਹਾਂ। ਵਧੀਆ ਦੋ ਟਾਈਮ ਦੀ ਰੋਟੀ ਸੌਖੀ ਖਾ ਲੈਂਦੇ ਹਾਂ। ਤੁਹਾਨੂੰ ਵੀ ਇਹੀ ਕਹੂੰਗੀ ਹੈ ਨਾ ਵੀ ਆਪਦੀ ਸਿਹਤ ਦਾ ਖਿਆਲ ਜ਼ਰੂਰ ਰੱਖਿਆ ਕਰੋ, ਕਿਉਂਕਿ ਸਿਹਤ ਤੋਂ ਬਿਨਾਂ ਵੀਰੇ ਤੁਹਾਡਾ ਕੋਈ ਨਹੀਂ ਹੈਗਾ, ਕੋਈ ਨਹੀਂ ਤੁਹਾਨੂੰ ਪਛਾਣਦਾ ਸਿਹਤ ਤੋਂ ਬਿਨਾਂ। ਇੱਧਰਲੇ ਉੱਧਰਲੇ ਚੱਕਰਾਂ 'ਚ ਨਾ ਪਿਆ ਕਰੋ, ਵਹਿਮਾਂ ਭਰਮਾਂ 'ਚ ਨਾ ਪਿਆ ਕਰੋ, ਕਿਉਂਕਿ ਜੋ ਤੁਹਾਡੇ ਲੇਖਾਂ 'ਚ ਰੱਬ ਨੇ ਲਿਖਤਾ ਉਹ ਤੁਹਾਨੂੰ ਮਿਲਣਾ ਹੀ ਮਿਲਣਾ, ਅਤੇ ਜਿਹੜਾ ਤੁਹਾਡੇ ਲੇਖਾਂ 'ਚ ਹੈ ਨਹੀਂ ਵੀਰੇ ਉਹ ਕਿਤੋਂ ਮਿਲਦਾ ਵੀ ਨਹੀਂ। ਠੀਕ ਆ, ਦੁਖੀ ਹੋਇਆ ਬੰਦਾ ਬਹੁਤ ਪਾਸੇ ਜਾਂਦਾ ਵਿਚਾਰਾ। ਮੈਂ ਵੀ ਗਈ ਹਾਂ, ਮੈਂ ਬਹੁਤ ਧੱਕੇ ਖਾਧੇ ਜਦੋਂ ਮੈਂ ਜ਼ਿਆਦਾ ਬਿਮਾਰ ਸੀ ਵਿਚਾਰੀ। ਮੈਂ ਵੀ ਇੱਕ ਥਾਂ ਹੀ ਵਗ ਜਾਂਦੀ ਸੀ, ਮੈਨੂੰ ਕੋਈ ਕਹਿ ਦਿੰਦਾ ਇੱਥੇ ਇਲਾਜ ਹੈ, ਵਗ ਜਾਂਦੀ ਸੀ। ਮੈਨੂੰ ਆਂਦਾ ਬੱਚਿਆਂ ਦੀ ਮਾਰੀ ਮੈਂ ਬੈਠੀ ਰਵਾਂ ਹੈ ਨਾ। ਮੈਨੂੰ ਡਰ ਇਹ ਸੀਗਾ, ਮਰਨ ਤੋਂ ਨਹੀਂ ਸੀ ਮੈਂ ਡਰਦੀ, ਮੈਨੂੰ ਡਰ ਇਹ ਸੀ ਵੀ ਜੇ ਮੈਨੂੰ ਕੁਛ ਹੋ ਗਿਆ ਮੇਰੇ ਬੱਚੇ ਰੁਲ ਜਾਣਗੇ। ਬਸ ਬੱਚਿਆਂ ਨੂੰ ਦੇਖ ਕੇ ਮੈਨੂੰ ਬੜੀ ਸਟਰੈਸ ਹੁੰਦੀ ਸੀ। ਊਂ ਮੈਂ ਕਦੇ ਸੋਚਿਆ ਨਹੀਂ, ਹੁਣ ਵੀ ਨਹੀਂ, ਹੁਣ ਤਾਂ ਮੈਨੂੰ ਕੋਈ ਡਰ ਡੁਰ ਨਹੀਂ ਲੱਗਦਾ ਮਰਨ ਮੁਰਨ ਤੋਂ, ਕਿਉਂਕਿ ਮੈਨੂੰ ਐਂ ਵੀ ਦੀਪੂ ਗੱਭਰੂ ਹੋ ਗਿਆ, ਬੇਟੀ ਮੁਟਿਆਰ ਹੈ, ਚੱਲ ਪਰਮਾਤਮਾ ਸ਼ੁਕਰ ਹੈ ਵੀ ਇਹ ਵੱਡੇ ਹੋ ਗਏ, ਆਪਣੀ ਟੈਨਸ਼ਨ ਖਤਮ ਹੋ ਚੁੱਕੀ ਹੈ। ਅਤੇ ਬਾਕੀ ਜਿਵੇਂ ਹੁਣ ਘਰ ਦੇ ਵਿੱਚ ਉੱਠ ਕੇ, ਮੈਂ ਤਾਂ ਸੁਬਾਹ ਜਲਦੀ ਉੱਠਣਾ ਚਾਹੀਦਾ, ਪਰ ਮੈਥੋਂ ਵੀਰੇ ਝੂਠ ਨਹੀਂ ਵੱਜਦਾ, ਮੈਂ ਤਾਂ 6, 6:15, 6:30 ਵਜੇ ਉੱਠਦੀ ਹਾਂ। ਉੱਠ ਹੀ ਨਹੀਂ ਜਾਂਦਾ ਜੀ, ਤੰਤ ਹੀ ਨਹੀਂ ਹੁੰਦਾ ਜੀ, ਸਰੀਰ ਖਿਲਰਿਆ ਪਿਆ ਹੁੰਦਾ, ਐਂ ਲੱਗਦਾ ਹੁੰਦਾ ਵੀ ਉੱਠ ਨਹੀਂ ਸਕਦੀ। ਜਦੋਂ ਇੱਕ ਵਾਰੀ ਆਪਣੇ 'ਤੇ ਕੋਈ ਫੇਟ ਪੈ ਜੇ ਨਾ ਬਿਮਾਰੀ ਦੀ, ਉਦੋਂ ਆਪਾਂ ਪਹਿਲਾਂ ਵਰਗੇ ਨਹੀਂ ਰਹਿੰਦੇ। ਵਹਿਮ 'ਚ ਨਾ ਪਿਆ ਕਰੋ ਵੀ ਮੈਥੋਂ ਉੱਠਿਆ ਨਹੀਂ ਜਾਂਦਾ, ਪਤਾ ਨਹੀਂ ਮੈਨੂੰ ਕੀ ਹੋ ਗਿਆ, ਸਾਰੇ ਕੰਮ ਕਰਦੇ ਆ, ਮੈਥੋਂ ਨਹੀਂ ਹੁੰਦਾ। ਇਹ ਵਹਿਮ ਨਾ ਕਰਿਆ ਕਰੋ, ਕਿਉਂਕਿ ਬਿਮਾਰੀਆਂ ਚੀਜ਼ ਹੀ ਇਹੋ ਜਿਹੀਆਂ ਹੁੰਦੀਆਂ, ਤੁਹਾਡੇ ਸਰੀਰ 'ਚ ਵੀਰੇ ਛੱਡਦੀਆਂ ਹੀ ਕੁਛ ਨਹੀਂ। ਮੈਨੂੰ ਤਾਂ ਇਹ ਚੀਜ਼ ਦਾ ਪਤਾ ਲੱਗ ਚੁੱਕਿਆ, ਹੁਣ ਮੈਥੋਂ ਉੱਠਿਆ ਨਹੀਂ ਜਾਂਦਾ। ਜੇ ਮੈਂ ਰੋਵਾਂ ਫੁੱਟਾਂ, ਰੱਬ ਨੂੰ ਦੋਸ਼ ਦੇਵਾਂ ਵੀ ਹਾਏ ਮੈਥੋਂ ਉੱਠੀਦਾ ਨਹੀਂ, ਨਹੀਂ ਉੱਠਿਆ ਜਾਂਦਾ, ਫਿਰ ਕੀ ਹੈ? ਲੇਟ ਉੱਠ ਖੜ੍ਹਦੇ ਹਾਂ, ਪਰ ਕੰਮ ਤਾਂ ਕਰਦੇ ਹਾਂ, ਰੋਟੀ ਜੋਗਰਾ ਕੰਮ ਆਪਾਂ ਵੀਰੇ ਕਰਦੇ ਹਾਂ, ਸਾਰੇ ਹੀ ਕਰਦੇ ਆ, ਮੈਂ ਇਕੱਲੀ ਨਹੀਂ ਕਰਦੀ ਹੈ ਨਾ। ਪਰ ਰਹਿੰਦੀ ਮੈਂ ਰੱਬ ਦੇ ਭਾਣੇ 'ਚ, ਉਸ ਅਕਾਲ ਪੁਰਖ ਵਾਹਿਗੁਰੂ ਦੇ ਭਾਣੇ 'ਚ ਰਹਿੰਦੀ ਹਾਂ ਅਤੇ ਰਹੂੰਗੀ। ਦੋ ਚੀਜ਼ਾਂ ਮੰਗਦੀ ਹਾਂ, ਪਰਮਾਤਮਾ ਸਾਡੇ ਘਰੇ ਤੰਦਰੁਸਤੀ ਅਤੇ ਤਰੱਕੀ, ਦੋ ਚੀਜ਼ਾਂ ਦਿੰਦਾ ਰਹੀਂ ਪਰਮਾਤਮਾ, ਕਾਸੇ ਦੀ ਲੋੜ ਨਹੀਂ ਹੋਰ ਸਾਨੂੰ। ਮੈਂ ਰੱਬ ਤੋਂ ਵੀ ਇਹੀ ਮੰਗਦੀ ਹਾਂ, ਤੰਦਰੁਸਤੀ, ਤਰੱਕੀ, ਮਾਲਕਾ ਦੋ ਚੀਜ਼ਾਂ ਦੇਈਂ ਸਾਨੂੰ। ਇਹ ਗੱਲਾਂ ਦਾ ਵੀਰੇ ਧਿਆਨ ਰੱਖਿਆ ਕਰੋ, ਠੀਕ ਹੈ। ਵੱਡੇ ਨੂੰ ਦੇਖ ਕੇ ਝੁਰਿਆ ਨਾ ਕਰੋ ਵੀ ਉਹ ਵੱਡਾ, ਠੀਕ ਹੈ, ਆਪ ਤੋਂ ਛੋਟੇ ਬੰਨੀ ਦੇਖ ਲਿਆ ਕਰੋ। ਮੈਂ ਦੇਖ ਲੈਂਦੀ ਹਾਂ, ਮੇਰਾ ਟਾਈਮ ਬਹੁਤ ਵਧੀਆ ਟੱਪਦਾ। ਜਦੋਂ ਮੈਂ ਕਿਤੇ ਪਹਿਲਾਂ ਮੈਨੂੰ ਐਂ ਲੱਗੂ ਵੀ ਯਾਰ ਬੜੇ ਸੰਘਰਸ਼ ਕਰੇ ਆ, ਬੜੇ ਔਖੇ ਹੋਏ ਆ, ਜਾ ਕੇ ਮਾੜਾ ਜਿਹਾ ਹੁਣ ਜ਼ਿੰਦਗੀ ਦੇ ਸੁੱਖ ਦੇਖਿਆ, ਤਾਂ ਕਈ ਵਾਰੀ ਗਲੀ 'ਚ ਕੋਈ ਇਹੋ ਜਿਹੀ ਔਰਤ ਤੁਰੀ ਜਾਂਦੀ ਹੁੰਦੀ ਹੈ, ਦੋ ਬੱਚੇ ਉਹਦੇ ਮਗਰ ਹੁੰਦੇ ਆ, ਇੱਕ ਗੋਦੀ ਚੱਕਿਆ ਹੁੰਦਾ, ਅਤੇ ਉਹ ਕਿਤੋਂ ਆਟਾ ਪਵਾ ਲੈਂਦੀ ਆ, ਕਿਤੋਂ ਕੁਛ, ਉਹਨੂੰ ਦੇਖ ਕੇ ਐਂ ਲੱਗਦਾ ਯਾਰ ਇਹ ਤਾਂ ਸੌਖੇ ਆ, ਇਹ ਵਿਚਾਰੀ ਮੰਗ ਕੇ ਖਾਂਦੀ ਹੈ, ਵੀ ਆਪਣੇ 'ਤੇ ਰੱਬ ਨੇ ਇਹੋ ਜਿਹੀ ਨੌਬਤ ਤਾਂ ਨਹੀਂ ਲਿਆਂਦੀ, ਮੰਗਣਾ ਤਾਂ ਨਹੀਂ ਪਿਆ, ਵੀ ਖਾਂਦੇ ਤਾਂ ਘਰੇ ਰਹੇ ਆ। ਫਿਰ ਮਨ ਖੜ੍ਹ ਜਾਂਦਾ ਵੀ ਮਨ ਇਹ ਤੋਂ ਬਹੁਤ ਸੌਖੇ ਆ ਆਪਾਂ, ਇੰਨੇ ਦੁੱਖ ਤਕਲੀਫਾਂ ਨਹੀਂ ਦੇਖੀ, ਇਹ ਵਿਚਾਰੀ ਆਪਦੇ ਦੋ ਤਿੰਨ ਬੱਚੇ ਲਈ ਫਿਰਦੀ ਆ ਹੈ ਨਾ, ਉਹਨਾਂ ਨੂੰ ਮੰਗ ਕੇ ਪੇਟ ਪਾਲਦੀ ਆ, ਝੁੱਗੀਆਂ 'ਚ ਰਹਿੰਦੀ ਹੈ, ਫਿਰ ਮਨ ਖੜ੍ਹ ਜਾਂਦਾ। ਸੋ ਆਪਣੇ ਤੋਂ ਉੱਚੇ ਨੂੰ ਨਾ ਦੇਖਿਆ ਕਰੋ, ਆਪਣੇ ਤੋਂ ਨੀਵੇਂ ਨੂੰ ਦੇਖਿਆ ਕਰੋ, ਵਧੀਆ ਟਾਈਮ ਟੱਪਦਾ। ਮੈਂ ਹੁਣ ਆਪਦੇ ਤੋਂ ਨੀਵਿਆਂ ਨੂੰ ਦੇਖਦੀ ਹਾਂ, ਮੈਂ ਤਕੜੇ ਵੱਲੀ ਕਦੇ ਨਹੀਂ ਝਾਕਦੀ। ਜਿਹੜੇ ਮੈਥੋਂ ਨੀਵੇਂ ਆ, ਨੀਵੇਂ ਉਸ ਲੋਟ ਨਾ ਸਮਝਿਓ ਵੀ ਮੈਂ ਕੋਈ ਮਾਣ ਹੰਕਾਰ 'ਚ ਗੱਲ ਕਰਦੀ ਹਾਂ। ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਆਪਾਂ ਕਹਿੰਦੇ ਹੁੰਦੇ ਵੀ ਉੱਚੇ ਨਾ ਦੇਖਿਆ ਕਰੋ, ਨੀਵੇਂ ਦੇਖਿਆ ਕਰੋ। ਮੈਂ ਉਹ ਸਮਝਾ ਰਹੀ ਹਾਂ ਵੀ ਮੈਂ ਦੇਖ ਲੈਂਦੀ ਹਾਂ ਵੀ ਯਾਰ ਆਹ ਬੰਦਾ ਕੋਈ ਸਬਜ਼ੀ ਵੇਚ ਕੇ ਟਾਈਮ ਪਾਸ ਕਰੀ ਜਾਂਦਾ। ਮੈਂ ਜਦੋਂ ਮੈਂ ਕਿਤੇ ਬਾਜ਼ਾਰ 'ਚ ਜਾਵਾਂ ਨਾ, ਮੈਂ ਚੀਜ਼ ਨਿਰਖ ਨਾਲ ਦੇਖਦੀ ਹੁੰਦੀ ਹਾਂ, ਕੋਈ ਕੁਲਫੀਆਂ ਵੇਚਦਾ, ਕੋਈ ਗੋਲ ਗੱਪੇ, ਕੋਈ ਕੇਲੇ, ਕੋਈ ਸਬਜ਼ੀ, ਫਿਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਵੀ ਯਾਰ ਹਰ ਇੱਕ ਬੰਦਾ ਆਪਦੀ ਫੈਮਿਲੀ ਪਾਲ ਰਿਹਾ ਹੈ ਨਾ, ਵੀ ਇਹ ਕਿੰਨੇ ਖੁਸ਼ ਹੈ ਨਾ, ਵੀ ਆਪੋ ਆਪਣਾ ਕੰਮ ਕਰਕੇ ਯਾਰ ਪੇਟ ਤੇ ਵੀ ਭਰ ਰਹੇ ਆ। ਉਦੋਂ ਫਿਰ ਮੇਰਾ ਹੌਸਲਾ ਵੱਧ ਜਾਂਦਾ, ਕਿਉਂਕਿ ਮੈਂ ਉਹਨਾਂ ਨੂੰ ਨਹੀਂ ਦੇਖਦੀ ਜਿਹੜੇ ਸੀਸਿਆਂ ਵਾਲੀਆਂ ਦੁਕਾਨਾਂ 'ਚ ਬੈਠੇ ਹੁੰਦੇ ਏਸੀਆਂ 'ਚ, ਉਹਨਾਂ ਨੂੰ ਨਹੀਂ ਦੇਖਦੀ। ਮੈਂ ਉਹਨਾਂ ਨੂੰ ਦੇਖਦੀ ਜਿਹਨਾਂ ਦੇ ਛੋਟੇ ਛੋਟੇ ਕੰਮ ਹੁੰਦੇ, ਛੋਟੇ ਛੋਟੇ ਰੋਜ਼ਗਾਰ ਹੁੰਦੇ, ਵੀ ਯਾਰ ਇਹ ਵੀ ਰੋਜ਼ਗਾਰ ਕਰ ਰਹੇ, ਆਪਾਂ ਵੀ ਕਰਦੇ ਹਾਂ ਨਾ। ਮੈਂ ਉਹ ਚੀਜ਼ਾਂ ਦੇਖਦੀ ਹਾਂ ਵੀਰੇ, ਉਹ ਚੀਜ਼ਾਂ ਹੀ ਮੈਨੂੰ ਪਸੰਦ ਨੇ। ਮੈਨੂੰ ਸਿੰਪਲ ਰਹਿਣਾ, ਸਿੰਪਲ ਖਾਣਾ, ਇਹ ਚੀਜ਼ਾਂ ਪਸੰਦ ਹੈ ਜੀ। ਹੋਰ ਮੇਰੀ ਕੋਈ ਨਾ ਵੱਡੀ ਸੋਚ ਆ, ਨਾ ਹੀ ਕੋਈ ਮੈਂ ਵੱਡੀ ਆ, ਨਾ ਮੇਰਾ ਵੱਡਿਆਂ 'ਚ ਕੋਈ ਲੈਣ ਦੇਣਾ, ਨਾ ਮੈਂ ਵੱਡਿਆਂ 'ਚ ਪੈਰ ਧਰਦੀ ਹਾਂ, ਨਾ ਅਸੀਂ ਤਕੜੇ ਹਾਂ ਬਾਹਲੇ, ਨਾ ਅਸੀਂ ਗਰੀਬ ਹਾਂ, ਠੀਕ ਆ ਆਪਦੇ ਘਰੇ। ਬਸ ਜੈਸੀ ਪਰਮਾਤਮਾ ਨੇ ਜ਼ਿੰਦਗੀ ਦਿੱਤੀ ਹੈ, ਬਹੁਤ ਸੋਹਣੀ ਦਿੱਤੀ ਹੋਈ ਹੈ। ਗੁਜ਼ਾਰਾ ਅੱਛਾ ਹੋ ਰਿਹਾ ਸਾਡਾ, ਅਸੀਂ ਖੁਸ਼ ਹਾਂ ਆਪਣੀ ਇਸੀ ਜ਼ਿੰਦਗੀ ਦੇ ਵਿੱਚ। ਸੋ ਸਭ ਤੋਂ ਵੱਡੀ ਮੇਰੀ ਖੁਸ਼ੀ ਦਾ ਰਾਜ ਆ ਉਹ ਬੈਠਾ, ਉਹ ਮੇਰੇ ਦੁੱਖ ਸੁੱਖ ਦੇ ਵਿੱਚ ਦੀਪੂ ਨਾਲ ਖੜ੍ਹਦਾ, ਹੋਰ ਮੈਨੂੰ ਕੀ ਚਾਹੀਦਾ। ਉਹ ਮੇਰਾ ਸਭ ਤੋਂ ਵੱਡਾ ਸਹਾਰਾ। ਜਿਵੇਂ ਆਪਾਂ ਕਹਿੰਦੇ ਨੇ ਬੁਢਾਪੇ ਦੇ ਵਿੱਚ ਸੋਟੀ ਦਾ ਸਹਾਰਾ ਹੁੰਦਾ, ਮੈਨੂੰ ਹੁਣ ਵੀ ਉਹਦਾ ਉਨਾ ਹੀ ਸਹਾਰਾ ਹੈ। ਮੈਂ ਖੁਸ਼ ਹਾਂ ਵੀ ਦੀਪੂ ਮੇਰੀ ਕੇਅਰ ਕਰਦਾ। ਦੀਪੂ,
ਹਾਂਜੀ।
ਵੀਡੀਓ the and ਕਰਦੇ ਹਾਂ।
ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਭ ਨੂੰ, ਚੜ੍ਹਦੀ ਕਲਾ ਰਹੋ ਜੀ।
ਸੋ ਖੁਸ਼ ਰਿਹਾ ਕਰੋ ਜ਼ਿੰਦਗੀ ਦੇ ਵਿੱਚ। ਜੇ ਮਾੜੇ ਦਿਨ ਨਹੀਂ ਰਹਿਣਗੇ, ਚੰਗੇ ਦਿਨ ਨਹੀਂ ਰਹਿਣਗੇ, ਦਿਨ ਕੋਈ ਵੀ ਨਹੀਂ ਰਹਿੰਦੇ। ਜੇ ਮਾੜੇ ਦੇਖੋਗੇ ਚੰਗੇ ਵੀ ਆ ਜਾਣਗੇ, ਜੇ ਚੰਗੇ ਦੇਖਿਆ ਫਿਰ ਮਾੜੇ ਵੀ ਆਉਂਦੇ ਆ। ਸਾਰਾ ਕੁਛ ਹੀ ਚੱਲਦਾ ਵੀਰੇ, ਐਵੇਂ ਨਾ ਹੌਸਲਾ ਹਾਰਿਆ ਕਰੋ, ਖੁਸ਼ ਹੋ ਕੇ। ਮੈਂ ਤਾਂ ਜ਼ਿੰਦਗੀ ਤੋਂ ਇਹ ਗੱਲ ਸਿੱਖ ਲਈ ਜਿਉਣੀ ਵੀ ਜਿਹੜਾ ਟਾਈਮ ਉਹਨੂੰ ਹੱਸ ਕੇ ਗੁਜ਼ਾਰੋ। ਟਾਈਮ ਨੇ ਤਾਂ ਲੰਘਣਾ ਹੀ ਆ ਵੀਰੇ, ਰੋ ਕੇ ਰੋਵੋਗੇ ਤਾਂ ਵੀ ਲੰਘਣਾ, ਹੱਸੋਗੇ ਤਾਂ ਵਧੀਆ ਲੰਘੂਗਾ। ਸੋ ਟੈਨਸ਼ਨਾਂ ਨੂੰ ਸਾਈਡ 'ਤੇ ਰੱਖ ਦਿਆ ਕਰੋ। ਮੈਂ ਸਭ ਸਾਈਡ 'ਤੇ ਰੱਖੀਆਂ ਹੋਈਆਂ। ਟੈਨਸ਼ਨਾਂ ਹੈਗੀਆਂ ਮੇਰੀ ਜ਼ਿੰਦਗੀ 'ਚ, ਐਸੀ ਗੱਲ ਨਹੀਂ ਵੀ ਹੈ ਨਹੀਂ ਹੈਗੀਆਂ। ਹਜੇ ਮੇਰੇ ਕੁਛ ਕੁ ਸਟਰਗਲ ਪਏ ਨੇ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਮੇਰੇ ਕੁਛ ਕੁ ਸਟਰਗਲ ਹਜੇ ਪਏ ਨੇ, ਉਹ ਮੈਂ ਕਰਨੇ ਆ। ਬਟ ਮੈਂ ਹੁਣ ਹੌਸਲਾ ਜਿਹਾ ਰੱਖ ਰੱਖਿਆ ਵੀ ਕੁਛ ਨਹੀਂ ਹੁੰਦਾ, ਜਿਹੜਾ ਇੱਥੋਂ ਤੱਕ ਲੈ ਆਇਆ ਅੱਗੇ ਵੀ ਲੈ ਜਾਊਗਾ। ਸੋ ਆਪ ਸਭ ਨੂੰ ਗੁਰੂ ਰਾਮਦਾਸ ਜੀ ਪਿਆਰ ਭਰੀ, ਸੌਰੀ ਹੋਰ ਹੀ ਬੋਲ ਜਾਣੀ ਆ। ਸੋ ਆਪ ਸਭ ਨੂੰ ਗੁਰੂ ਰਾਮਦਾਸ ਜੀ ਬਹੁਤ ਬਹੁਤ ਤਰੱਕੀ ਤੰਦਰੁਸਤੀ ਬਖਸ਼ਣ। ਆਪ ਜੀ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।